ਦੋਸਤੋ, ਜਿਹੜਾ ਤੁਸੀਂ ਇਹ ਬੱਚਾ ਵੇਖ ਰਹੇ ਹੋ, ਇਹ ਬੱਚਾ ਮੈਂਟਲੀ ਅਪਸੈਟ ਹੈ ਤੇ ਅਚਾਨਕ ਅੱਜ ਇਹ ਸਾਡੀ ਦੁਕਾਨ ਤੇ ਆਇਆ ਤੇ ਚਾਹ ਮੰਗਣ ਲੱਗਿਆ। ਜਦੋਂ ਮੈਂ ਛੋਟੂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਇਸ ਨੂੰ ਚਾਹ ਪਿਲਾ ਦੇ, ਤਾਂ ਇਸ ਨੂੰ ਮੈਂ ਆਪਣੇ ਕੋਲ ਬਿਠਾ ਲਿਆ। ਤਾਂ ਮੈਨੂੰ ਇੰਜ ਲੱਗਿਆ ਕਿ ਜਿਵੇਂ ਇਹ ਮੈਂਟਲੀ ਅਪਸੈਟ ਹੈ। ਤਾਂ ਮੈਂ ਇਸ ਨੂੰ ਬੜਾ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਇਹ ਕਿੱਥੋਂ ਦਾ ਰਹਿਣ ਵਾਲਾ ਹੈ, ਇਹਦਾ ਘਰ-ਬਾਰ ਕਿੱਥੇ ਹੈ ਤੇ ਤੇਰਾ ਨਾਮ ਕੀ ਹੈ, ਪਰ ਇਸਨੇ ਕੋਈ ਵੀ ਜਵਾਬ ਨਹੀਂ ਦਿੱਤਾ। ਕਾਫੀ ਸਮਾਂ ਪੁੱਛਣ ਤੋਂ ਬਾਅਦ ਵੀ ਇਸਨੇ ਕੋਈ ਰਿਐਕਟ ਨਹੀਂ ਕੀਤਾ ਤੇ ਇਸਨੇ ਇੱਕ ਸਕੂਲ ਦੀ ਵਰਦੀ ਪਾਈ ਹੋਈ ਹੈ, ਜਿਹੜੀ ਕਾਫੀ ਲਿਬੜੀ ਹੋਈ ਤੇ ਕਾਫੀ ਸਮੇਂ ਤੋਂ ਪਾਈ ਲੱਗਦੀ ਹੈ, ਤੇ ਪੈਰਾਂ ਦੇ ਵਿੱਚ ਵੀ ਇਸਨੇ ਕੁਝ ਨਹੀਂ ਪਾਇਆ ਹੋਇਆ ਸੀ ਤੇ ਪੈਰ ਵੀ ਲਿਬੜੇ ਹੋਏ ਸੀ ਤੇ ਕੁਝ ਵੀ ਪੁੱਛਣ ਤੇ ਜਵਾਬ ਨਹੀਂ ਸੀ ਦੇ ਰਿਹਾ। ਦੋਸਤੋ, ਆਪਣਾ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਕਿ ਇਸ ਦੇ ਮਾਤਾ ਪਿਤਾ ਤੱਕ ਇਹ ਵੀਡੀਓ ਪਹੁੰਚ ਸਕੇ। ਕੁਝ ਸਮੇਂ ਬਾਅਦ ਮੇਰਾ ਧਿਆਨ ਦੁਕਾਨ ਤੇ ਗ੍ਰਾਹਕ